ਪਤਾ ਕੀ ਹੈ ਸਰ, ਪਹਿਲਾਂ ਜਿਹੜੇ ਵਾਅਦੇ ਹੁੰਦੇ ਸੀ ਦਸ, ਪੂਰਾ ਇੱਕ ਵੀ ਨਹੀਂ ਸੀ ਹੁੰਦਾ। ਹੁਣ ਜੇ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਫ੍ਰੀ ਬਿਜਲੀ ਦਾ, ਉਹ ਪੂਰਾ ਕੀਤਾ। ਮੈਡੀਕਲ ਦਾ ਵਾਅਦਾ ਕੀਤਾ ਸੀਗਾ, ਮੁਹੱਲਾ ਕਲੀਨਿਕ ਬਣਾਏ। ਐਜੂਕੇਸ਼ਨ ਦਾ ਵਾਅਦਾ ਕੀਤਾ ਸੀਗਾ, ਉਹਦੇ ਵਾਸਤੇ ਸਕੂਲ ਜਿਹੜੇ ਆ, ਸਕੂਲ ਆਫ ਐਮੀਨੈਂਸ, ਤੁਹਾਨੂੰ ਪਤਾ ਹੋਣਾ, ਜਵਾਹਰ ਨਗਰ ਕੈਂਪ 'ਚ ਸਤਾਰਾਂ ਕਰੋੜ ਰੁਪਈਆ ਹਲੇ ਹੁਣੀ ਦਸ ਦਿਨ ਪਹਿਲਾਂ ਹੀ ਆਇਆ। ਉਸ ਤੋਂ ਇਲਾਵਾ ਜਿੰਨੇ ਸਰਕਾਰੀ ਸਕੂਲ ਆ, ਸਾਰੇ ਹੀ ਅਪਗ੍ਰੇਡ ਹੋ ਰਹੇ। ਔਰ ਤੁਸੀਂ ਜਾ ਕੇ ਪਿਛਲੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ ਤੇ ਕਿੰਨੇ ਹੁਣ ਪੜ੍ਹ ਰਹੇ ਨੇ, ਉਹਨਾਂ ਦਾ ਅੰਕੜਾ ਵੀ ਲੈ ਲਓਗੇ ਤਾਂ ਢਾਈ ਪੌਣੇ ਤਿੰਨ ਗੁਣਾ ਅੰਕੜਾ ਵੱਧ ਚੁੱਕਾ ਹੈ। ਜਾਂ ਪੰਜ ਮਹੀਨੇ ਤੱਕ ਉਹ ਵੀ ਗਿਆਰਾਂ ਸੌ ਰੁਪਏ ਡੈਫੀਨਿਟਲੀ ਪਏਗਾ। ਕੋਈ ਵੀ ਗਰੰਟੀ ਐਸੀ ਨਹੀਂ ਹੈ ਜਿਹੜੀ ਪੂਰੀ ਨਹੀਂ ਹੋਏਗੀ।
ਇਸ ਟਾਈਮ ਕੀੜਾ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਹੈਗੀ ਵਾਈ ਬਲਾਕ ਦੀ, ਜੇ ਮੈਂ ਗੱਲ ਕਰਾਂ ਤਾਂ।
ਜੀ ਨਹੀਂ ਨਹੀਂ, ਐਸਾ ਨਹੀਂ ਹੈ ਜੀ। ਕਲੋਰੀਨ ਜਿਹੜੀ ਹੈ, ਅ, ਤੁਸੀਂ ਮੇਰੇ ਨਾਲ ਜਾ ਕੇ ਚਾਹੇ ਮੌਕਾ ਚੈੱਕ ਕਰ ਲਓ, ਜਦੋਂ ਵੀ ਪਾਣੀ ਚੱਲਦਾ ਹੈ ਬਾਈ ਬਲਾਕ ਦੇ ਵਿੱਚ ਜ਼ਿਆਦਾ ਜਿਹੜਾ ਹੈ ਉਹ ਰਿਸ਼ੀਅਨ ਕਲੇ ਫਲੈਟਸ ਹੈ ਜਿਹੜੇ, ਉਹਦੇ ਚ ਜਿਹੜਾ ਟਿਊਬਵੈਲ ਹੈ ਉਹ ਤੇ ਜਾਂ ਦੇਵਨਗਰ ਵਾਲਾ, ਦੋਨਾਂ ਦੇ ਵਿੱਚ ਕਲੋਰੀਨ ਦੀ ਮਾਤਰਾ ਜਿਹੜੀ ਹੈ ਪ੍ਰੋਪਰ ਪੈ ਰਹੀ ਹੈ। ਜਿਹੜਾ ਹੁਣ ਇਹ ਪਾਈਪ ਦਾ ਅ, ਪੀਣ ਵਾਲੇ ਪਾਣੀ ਦੀ ਪਾਈਪ ਆ ਨਾ, ਉਹ ਪੈਂਤੀ ਸੈਂਤੀ ਸਾਲ ਪੁਰਾਣੀ ਹੈ, ਉਹ ਇਹਨਾਂ ਨੇ ਬਦਲੀਆਂ ਹੀ ਨਹੀਂ। ਮੌਕੇ ਤੇ ਜਿਹੜੇ ਵੀ ਪਿਛਲੇ ਕਾਉਂਸਲਰ ਰਹੇ, ਐਮਐਲਏ ਰਹੇ, ਮੰਤਰੀ ਰਹੇ, ਲੇਕਿਨ ਕਿਸੇ ਨੇ ਵੀ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਉਸ ਵੱਲ ਧਿਆਨ ਦਿੱਤਾ ਹੈ, ਉਹਦਾ ਸਾਰਾ ਜਿੰਨਾ ਹੈ ਉਹਦਾ ਐਸਟੀਮੇਟ ਬਣ ਗਿਆ। ਜਿਹੜੀਆਂ ਪੁਰਾਣੀਆਂ ਪਾਈਪਾਂ ਗਲ ਗਈਆਂ, ਸੜ ਗਈਆਂ, ਉਹ ਸਾਰੀਆਂ ਬਦਲੀਆਂ ਜਾਣਗੀਆਂ। ਪਾਣੀ ਡਾਊਨ ਜਾਏਗਾ ਲੈਵਲ, ਉਸ ਤੋਂ ਬਾਅਦ ਉਹ ਪਾਣੀ ਮਰਜ ਹੋਏਗਾ। ਆਪਾਂ ਭਾਜੀ ਟੈਕਨੀਕਲੀ ਕੰਮ ਕਰਕੇ ਸਿੱਖ ਕੇ ਫਿਰ ਵੋਟਾਂ 'ਚ ਖੜੇ ਆ। ਇਹ ਨਹੀਂ ਹੈ ਕਿ ਜੀ ਆਪਾਂ ਨੂੰ ਕਿਤੋਂ ਲਿਆ ਕੇ ਟਿਕਟ ਦੇਤੀ ਕਿਸੇ ਪਾਰਟੀ ਨੇ ਤੇ ਪੰਜ ਸਾਲ ਆਪਾਂ ਪਹਿਲਾਂ ਕਿਤੇ ਹੈ ਹੀ ਨਹੀਂ ਸੀਗੇ ਤੇ ਆਪਾਂ ਆ ਕੇ ਵੋਟਾਂ ਮੰਗਣ ਲੱਗ ਗਏ ਆ। ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਦਾ ਦੇਖੋ ਹੱਲ, ਜਦੋਂ ਤੁਸੀਂ ਸਾਨੂੰ ਤਾਕਤ ਮਿਲੇਗੀ, ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਅਪਗ੍ਰੇਡ ਕਰਕੇ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਵਾਰਡ ਨੰਬਰ ਚੌਂਹਠ ਦੇ ਵਿੱਚ, ਸਾਡੇ ਨਾਲ ਮੌ- ਮੌਜੂਦ ਨੇ ਮਨੀਸ਼ ਸ਼ਾਹ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਇਲੈਕਸ਼ਨ ਦਾ ਜ਼ੋਰ ਹੈ, ਠੀਕ ਹੈ ਜੀ, ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਿਆ, ਕੀ ਕਹਿਣਾ ਚਾਹੋਗੇ ਸਰ?
ਪਾਰਟੀ ਦਾ ਹਾਈ ਕਮਾਂਡ ਦਾ ਧੰਨਵਾਦ, ਐਮਐਲਏ ਗੁਰਪ੍ਰੀਤ ਬੱਸੀ ਗੋਗੀ ਜੀ ਦਾ ਧੰਨਵਾਦ, ਜਿਨ੍ਹਾਂ ਨੇ ਟਿਕਟ ਦੇ ਕੇ ਨਵਾਜਿਆ। ਉਹਨਾਂ ਨੇ ਆਪਣਾ ਜੋ ਕੰਮ ਸੀ ਉਹ ਪੂਰਾ ਕਰਤਾ। ਹੁਣ ਬਾਕੀ ਜਿਹੜਾ ਹੈ ਉਹ ਅੱਗੋਂ ਜਿਹੜਾ ਫਰਮਾਨ ਹੈ ਉਹ ਸਾਡੇ ਇਲਾਕਾ ਨਿਵਾਸੀਆਂ ਨੇ ਦੇਣਾ ਹੈ। ਅੱਜ ਸੰਧੂ ਡੇਅਰੀ ਫਾਰਮ 'ਚ ਮੈਨੂੰ ਬੁਲਾਇਆ ਵੀਰ ਜੀ ਨੇ, ਨਾਲ ਇਹਨਾਂ ਦੇ ਦੋਸਤ ਹੈ ਸਾਰੇ, ਮਤਲਬ ਬਹੁਤ ਜ਼ਿਆਦਾ ਜਿਹੜਾ ਇਹਨਾਂ ਦਾ ਸਰਕਲ ਹੈ ਬਹੁਤ ਪੁਰਾਣਾ ਹੈ। ਮੇਰੀ ਨਾਲ ਇਹਨਾਂ ਦਾ ਦੋਸਤੀ ਹੈ ਜਿਹੜੀ ਉਹ ਬਹੁਤ ਪੁਰਾਣੀ ਹੈ ਤੇ ਇਹਨਾਂ ਨੇ ਆਪਣੇ ਸਾਰੇ ਨਿੱਜੀ ਦੋਸਤ ਹੈ ਜਿਹੜੇ ਉਹ ਬੁਲਾਏ, ਅੱਜ ਮਿਲਾਏ ਹੈ, ਜਿਹੜੇ ਕਪਿਲ ਪਾਰਕ ਡੇਅਰੀ ਫਾਰਮ, ਸ਼ੇਰੇ ਪੰਜਾਬ ਨਗਰ, ਵਾਈ ਬਲਾਕ, ਇਹ ਸਾਰੇ ਇੱਥੇ ਦੇ ਨਿਵਾਸੀ ਹੈ। ਤੇ ਇਹਨਾਂ ਨੇ ਭਰੋਸਾ ਦਵਾਇਆ ਕਿ ਇੱਕ ਇੱਕ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਸਾਡੇ ਹੱਕ ਦੇ ਵਿੱਚ ਇਹ ਭੁਗਤਾਨਗੇ। ਤੇ ਸਾਡਾ ਜਿਹੜਾ ਚੋਣ ਨਿਸ਼ਾਨ ਹੈ ਉਹ ਝਾੜੂ ਹੈ।
ਤੇ ਸਾਡਾ ਜਿਹੜਾ ਬਟਨ ਬੈਲਟ ਬਾਕਸ ਤੇ ਹੈ, ਉਹ ਦੋ ਨੰਬਰ ਹੈ।
ਜਨਤਾ ਵਿੱਚ ਵਿਚਰੇ ਹੋ, ਠੀਕ ਹੈ, ਕੀ ਰਿਸਪੌਂਸ ਹੋ ਰਿਹਾ? ਖਾਸ ਕਰਕੇ ਗੱਲ ਕਰ ਲਈਏ ਕਿਉਂਕਿ ਅ, ਅ, ਮਾਨ ਸਾਹਿਬ ਨੇ ਵਾਅਦੇ ਵੀ ਕਾਫੀ ਕੀਤੇ ਸੀਗੇ ਔਰ ਜ਼ਿਆਦਾਤਰ ਟਾਰਗੇਟ ਕੀਤਾ ਨਾ ਇੱਕ ਹਜ਼ਾਰ ਰੁਪਏ ਨੂੰ ਲੈ ਕੇ, ਜਨਤਾ ਦਾ ਕੀ ਰਿਸਪੌਂਸ ਹੈ ਇਸ ਵਕਤ?
ਪਤਾ ਕੀ ਹੈ ਸਰ, ਪਹਿਲਾਂ ਜਿਹੜੇ ਵਾਅਦੇ ਹੁੰਦੇ ਸੀ ਦਸ, ਪੂਰਾ ਇੱਕ ਵੀ ਨਹੀਂ ਸੀ ਹੁੰਦਾ। ਹੁਣ ਜੇ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਫ੍ਰੀ ਬਿਜਲੀ ਦਾ, ਉਹ ਪੂਰਾ ਕੀਤਾ। ਮੈਡੀਕਲ ਦਾ ਵਾਅਦਾ ਕੀਤਾ ਸੀਗਾ, ਮੁਹੱਲਾ ਕਲੀਨਿਕ ਬਣਾਏ। ਐਜੂਕੇਸ਼ਨ ਦਾ ਵਾਅਦਾ ਕੀਤਾ ਸੀਗਾ, ਉਹਦੇ ਵਾਸਤੇ ਸਕੂਲ ਜਿਹੜੇ ਆ, ਸਕੂਲ ਆਫ ਐਮੀਨੈਂਸ, ਤੁਹਾਨੂੰ ਪਤਾ ਹੋਣਾ ਜਵਾਹਰ ਨਗਰ ਕੈਂਪ 'ਚ ਸਤਾਰਾਂ ਕਰੋੜ ਰੁਪਈਆ ਹਲੇ ਹੁਣੀ ਦਸ ਦਿਨ ਪਹਿਲਾਂ ਹੀ ਆਇਆ। ਉਸ ਤੋਂ ਇਲਾਵਾ ਜਿੰਨੇ ਸਰਕਾਰੀ ਸਕੂਲ ਆ, ਸਾਰੇ ਹੀ ਅਪਗ੍ਰੇਡ ਹੋ ਰਹੇ। ਔਰ ਤੁਸੀਂ ਜਾ ਕੇ ਪਿਛਲੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਸੀ ਤੇ ਕਿੰਨੇ ਹੁਣ ਪੜ੍ਹ ਰਹੇ ਨੇ, ਉਹਨਾਂ ਦਾ ਅੰਕੜਾ ਵੀ ਲੈ ਲਓਗੇ ਤਾਂ ਢਾਈ ਪੌਣੇ ਤਿੰਨ ਗੁਣਾ ਅੰਕੜਾ ਵੱਧ ਚੁੱਕਾ ਹੈ। ਜਿਹੜੀ ਹਜ਼ਾਰ ਰੁਪਏ ਵਾਲੀ ਹੈ, ਦੇਖੋ ਇਹ ਵੀ ਤੁਹਾਨੂੰ ਪਤਾ ਬਾਰਾਂ ਸੌ ਕਰੋੜ ਰੁਪਈਆ ਹਰ ਮਹੀਨੇ ਚਾਹੀਦਾ।
ਬਿਲਕੁਲ।
ਉਹਦਾ ਬਜਟ ਜਿਹੜਾ ਹੈ ਉਹ ਬਣ ਗਿਆ, ਉਹ ਬਹੁਤ ਹੀ ਜਲਦ ਹੋਰ ਚਾਰ ਜਾਂ ਪੰਜ ਮਹੀਨੇ ਤੱਕ ਉਹ ਵੀ ਗਿਆਰਾਂ ਸੌ ਰੁਪਈਆ ਡੈਫੀਨਿਟਲੀ ਪਏਗਾ। ਕੋਈ ਵੀ ਗਰੰਟੀ ਐਸੀ ਨਹੀਂ ਹੈ ਜਿਹੜੀ ਪੂਰੀ ਨਹੀਂ ਹੋਏਗੀ।
ਜਿਸ ਤਰ੍ਹਾਂ ਕਿ ਅ, ਸਰ ਜੀ ਗੱਲ ਕਰ ਲਈਏ ਕਿ ਅ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ ਆ, ਆਪਣਾ ਜਿਹੜਾ ਵਾਰਡ ਨੰਬਰ ਤੁਸੀਂ ਜਿਹੜਾ ਤੁਹਾਡਾ ਵਾਰਡ ਨੰਬਰ ਆ, ਉਹ ਕਿੰਨੀ ਤੱਕ ਸਕੂਲ ਆ, ਉਸ ਉਸ ਨੂੰ ਅਪਗ੍ਰੇਡ ਹੋਣਾ ਹੋ- ਹੋਣ ਵਾਲਾ ਜਾਂ ਨਹੀਂ ਹੋਣ ਵਾਲਾ?
ਤੇ ਸਰਕਾਰੀ ਸਕੂਲ ਜਿਹੜਾ ਸਾਡਾ ਉਹ ਨਾਲ ਦੇ ਵਾਰਡ 'ਚ ਹੈ, ਤਿਰਸਠ ਦੇ ਵਿੱਚ ਹੈ, ਉਹ ਅਪਗ੍ਰੇਡ ਹੋ ਗਿਆ ਕਾਫੀ ਹੱਦ ਤੱਕ। ਉਹਦੇ ਅੰਦਰ ਜੋ ਕੰਪਿਊਟਰ ਦੇ ਉਹ ਚੇਅਰਸ ਦੀ ਜੋ ਬੈਂਚਿਸ ਜਿਹੜੇ ਆ, ਉਹ ਸਾਰੇ ਅਪਗ੍ਰੇਡ ਹੋ ਗਏ, ਵਾਸ਼ਰੂਮ ਸਾਰੇ ਅਪਗ੍ਰੇਡ ਹੋ ਗਏ ਆ। ਪੀਣ ਵਾਲੇ ਪਾਣੀ ਦਾ ਜੋ ਪ੍ਰਬੰਧ ਸੀਗਾ, ਉਹ ਪਹਿਲਾਂ ਔਰ ਹੁਣ ਦੋ ਸਾਲ ਦੇ ਵਿੱਚ ਫਰਕ ਜਾ ਕੇ ਤੁਸੀਂ ਮੌਕੇ ਤੇ ਚੈੱਕ ਕਰ ਸਕਦੇ ਹੋ।
ਪੀਣ ਵਾਲੇ ਪਾਣੀ ਦੀ ਗੱਲ ਕਰੀਏ, T D S ਇਸ ਟਾਈਮ ਬਹੁਤ ਜ਼ਿਆਦਾ, ਟੋਟਲ ਡਿਜ਼ੋਲਵ ਸਾਲਟ, ਠੀਕ ਹੈ, ਪੀਣ ਵਾਲੇ ਪਾਣੀ ਦੀ ਇਸ ਟਾਈਮ T D S ਤਿੰਨ ਸਾਢੇ ਤਿੰਨ ਸੌ ਦੇ ਕਰੀਬ ਹੈਗੀ ਵਾਈ ਬਲਾਕ ਦੀ ਜੇ ਮੈਂ ਗੱਲ ਕਰਾਂ ਤਾਂ।
ਜੀ ਨਹੀਂ ਨਹੀਂ, ਐਸਾ ਨਹੀਂ ਹੈ ਜੀ। ਕਲੋਰੀਨ ਜਿਹੜੀ ਹੈ, ਅ, ਤੁਸੀਂ ਮੇਰੇ ਨਾਲ ਜਾ ਕੇ ਚਾਹੇ ਮੌਕਾ ਚੈੱਕ ਕਰ ਲਓ। ਜਦੋਂ ਵੀ ਪਾਣੀ ਚੱਲਦਾ ਹੈ, ਬਾਈ ਬਲਾਕ ਦੇ ਵਿੱਚ ਜ਼ਿਆਦਾ ਜਿਹੜਾ ਹੈ ਉਹ ਰਿਸ਼ੀਅਨ ਕਲੇ ਫਲੈਟਸ ਹੈ ਜਿਹੜੇ, ਉਹਦੇ ਚ ਜਿਹੜਾ ਟਿਊਬਵੈਲ ਹੈ ਉਹ ਤੇ ਜਾਂ ਦੇਵਨਗਰ ਵਾਲਾ, ਦੋਨਾਂ ਦੇ ਵਿੱਚ ਕਲੋਰੀਨ ਦੀ ਮਾਤਰਾ ਜਿਹੜੀ ਹੈ ਪ੍ਰੋਪਰ ਪੈ ਰਹੀ ਹੈ। ਜਿਹੜਾ ਹੁਣ ਇਹ ਪਾਈਪ ਦਾ ਅ, ਪੀਣ ਵਾਲੇ ਪਾਣੀ ਦੀ ਪਾਈਪ ਆ ਨਾ, ਉਹ ਪੈਂਤੀ ਸੈਂਤੀ ਸਾਲ ਪੁਰਾਣੀ ਹੈ, ਉਹ ਇਹਨਾਂ ਨੇ ਬਦਲੀਆਂ ਹੀ ਨਹੀਂ। ਮੌਕੇ ਤੇ ਜਿਹੜੇ ਵੀ ਪਿਛਲੇ ਕਾਉਂਸਲਰ ਰਹੇ, ਐਮਐਲਏ ਰਹੇ, ਮੰਤਰੀ ਰਹੇ, ਲੇਕਿਨ ਕਿਸੇ ਨੇ ਵੀ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਉਸ ਵੱਲ ਧਿਆਨ ਦਿੱਤਾ ਹੈ, ਉਹਦਾ ਸਾਰਾ ਜਿੰਨਾ ਹੈ ਉਹਦਾ ਐਸਟੀਮੇਟ ਬਣ ਗਿਆ। ਜਿਹੜੀਆਂ ਪੁਰਾਣੀਆਂ ਪਾਈਪਾਂ ਗਲ ਗਈਆਂ, ਸੜ ਗਈਆਂ, ਉਹ ਸਾਰੀਆਂ ਬਦਲੀਆਂ ਜਾਣਗੀਆਂ।
ਪਾਈਪਾਂ ਦੀ ਗੱਲ ਕੀਤੀ ਸਰ, ਸੀਵਰੇਜ ਦੀ ਗੱਲ ਕਰ ਲਈ ਆਪਾਂ, ਸੀਵਰੇਜ ਨੂੰ ਵੀ ਚਾਲੀ ਸਾਲ ਹੋ ਗਏ, ਪਾਈਪਾਂ ਨਹੀਂ ਚੇਂਜ ਹੋ ਰਹੀਆਂ ਹਾਲੇ ਤੱਕ ਔਰ ਅ, ਹਲਕੀ ਫੁਲਕੀ ਜਿਹੜੀ ਸਰਵਿਸ ਹੀ ਕਰਕੇ ਛੱਡ ਦਿੱਤੀ ਜਾਂਦੀ ਆ ਔਰ ਬਰਸਾਤਾਂ ਦੇ ਦਿਨਾਂ ਵਿੱਚ ਦੇਖਿਆ ਜਾਂਦਾ ਸੀਵਰੇਜ ਬਹੁਤ ਜ਼ਿਆਦਾ ਬਲੋਕੇਜ ਹੁੰਦਾ, ਲੀਕੇਜ ਹੁੰਦਾ।
ਭਾਜੀ, ਬਰਸਾਤਾਂ ਦੇ ਵਿੱਚ ਤਾਂ ਗੁੜਗਾਉਂ, ਫਰੀਦਾਬਾਦ, ਨੋਇਡਾ ਉੱਥੇ ਵੀ, ਕਿਉਂਕਿ ਜਿਹੜਾ ਆਪਣਾ ਐਂਡ ਪੁਆਇੰਟ ਹੈ ਨਾ ਜੀ ਲੁਧਿਆਣੇ ਦਾ, ਉਹ ਡਹਿਰੀਆ ਚੌਂਕ ਹੈ।
ਉਸ ਤਰ੍ਹਾਂ ਵੀ ਦੇਖ ਲਓ ਤੁਸੀਂ।
ਪਾਣੀ ਜਿਹੜਾ ਉੱਪਰੋਂ ਜਦੋਂ ਆਉਂਦਾ, ਜਦੋਂ ਇੱਥੋਂ ਨਿਕਾਸੀ ਨਹੀਂ ਮਿਲੀ, ਜਿਹੜਾ ਅੰਦਰੋਂ ਪਾਈਪ ਆ ਰਿਹਾ, ਇਹਦੇ ਥੱਲੇ ਮੇਨ ਪਾਈਪ ਹੈ ਲੁਧਿਆਣੇ ਦਾ, ਲੱਕੜ ਪੁਲ ਤੋਂ ਆ ਰਿਹਾ, ਜਦੋਂ ਭਰਿਆ ਹੋਇਆ ਪੂਰਾ ਫੁੱਲ ਸਪੀਡ ਤੇ ਪਾਣੀ ਆ ਰਿਹਾ, ਉਸ ਪਾਣੀ ਨੂੰ ਮਰਜ ਹੋਣ ਦੀ ਜਗ੍ਹਾ ਹੀ ਨਹੀਂ ਮਿਲਦੀ। ਸਾਹਮਣੇ ਏ ਬਲੋਕ ਦਾ, ਇਧਰੋਂ ਹੀ ਵਾਈ ਬਲੋਕ ਦਾ, ਏਦਾਂ ਪਾਣੀ ਜਦੋਂ ਮਰਜ ਹੀ ਨਹੀਂ ਹੋਣਾ। ਪੰਜ ਪੀ ਰੋਡ ਤੇ ਪਾਣੀ ਹਮੇਸ਼ਾ ਖੜਾ ਰਹਿੰਦਾ ਕਿਉਂਕਿ ਉਹ ਐਂਡ ਪੁਆਇੰਟ ਹੈ। ਜਦੋਂ ਪਾਣੀ ਵੱਡੇ ਪਾਈਪ ਦੇ ਵਿੱਚੋਂ ਉਹ ਜਦੋਂ ਪਿੱਛੋਂ ਮੋਟਰਾਂ ਚੱਲਣਗੀਆਂ, ਪਾਣੀ ਡਾਊਨ ਜਾਏਗਾ ਲੈਵਲ, ਉਸ ਤੋਂ ਬਾਅਦ ਉਹ ਪਾਣੀ ਮਰਜ ਹੋਏਗਾ। ਆਪਾਂ ਭਾਜੀ ਟੈਕਨੀਕਲੀ ਕੰਮ ਕਰਕੇ ਸਿੱਖ ਕੇ ਫੇਰ ਵੋਟਾਂ 'ਚ ਖੜੇ ਆ। ਇਹ ਨਹੀਂ ਹੈ ਕਿ ਜੀ ਆਪਾਂ ਨੂੰ ਕਿਤੋਂ ਲਿਆ ਕੇ ਟਿਕਟ ਦੇਤੀ ਕਿਸੇ ਪਾਰਟੀ ਨੇ ਤੇ ਪੰਜ ਸਾਲ ਆਪਾਂ ਪਹਿਲਾਂ ਕਿਤੇ ਹੈ ਹੀ ਨਹੀਂ ਸੀਗੇ ਤੇ ਆਪਾਂ ਆ ਕੇ ਵੋਟਾਂ ਮੰਗਣ ਲੱਗ ਗਏ ਆ। ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਦਾ ਦੇਖੋ ਹੱਲ, ਜਦੋਂ ਤੁਸੀਂ ਸਾਨੂੰ ਤਾਕਤ ਮਿਲੇਗੀ, ਜਿਹੜੀਆਂ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਅਪਗ੍ਰੇਡ ਕਰਕੇ ਦਿਖਾਵਾਂਗੇ।
ਜਿਸ ਤਰ੍ਹਾਂ ਕਿ ਅਗਰ ਕੋਈ ਅ, ਨੁਮਾਇੰਦਾ ਕੋਈ ਚੁਣਾਵ ਦੇ ਵਿੱਚ ਖੜਾ ਹੁੰਦਾ, ਪਹਿਲਾਂ ਤਾਂ ਕਾਫੀ ਵਾਅਦੇ ਕੀਤੇ ਜਾਂਦੇ ਆ ਔਰ ਪਹਿਲਾਂ ਇਸ ਤਰ੍ਹਾਂ ਕੀਤੇ ਜਾਂਦਾ, ਬਾਅਦ ਵਿੱਚ ਉਹਨੂੰ ਇਸ ਤਰ੍ਹਾਂ ਕਰ ਦਿੱਤਾ ਜਾਂਦਾ ਵਾ।
ਨਹੀਂ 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 ਨਹੀਂ, ਐਸਾ ਕੁਝ ਨਹੀਂ ਹੈ ਜੀ। ਬਾਨਵੇਂ ਐਮਐਲਏ ਆਏ ਸੀਗੇ, ਆਹ ਜਿਮਨੀ ਚੋਣਾਂ ਚਾਰਾਂ ਚੋਂ ਫਿਰ ਤਿੰਨ ਜਿੱਤ ਗਏ ਆ। ਪੈਸਾ ਵਾਲਾ ਤਾਂ ਕੁਝ ਵੀ ਨਹੀਂ ਹੈ। ਜਲੰਧਰ ਚੋਣ ਹੋਈ ਹੈ, ਉਹਦੇ ਚ ਵੀ ਜਿੱਤੇ ਆ ਜੀ।
ਇੱਕ ਕੌਂਸਲਰ ਦਫ਼ਤਰ ਵਿੱਚ ਕਿਸੇ ਨੇ ਸਾਈਨ ਕਰਾਣੇ ਹੋਣ ਤਾਂ ਦੋ ਤੋਂ ਢਾਈ ਘੰਟੇ ਵੇਟ ਕਰਨੀ ਪੈਂਦੀ, ਜਾਂ ਕੌਂਸਲਰ ਪਹਿਲੀ ਗੱਲ ਤਾਂ ਮਿਲਦਾ ਨਹੀਂ, ਜਾਂ ਕੀ ਕੀਤਾ ਜਾਂਦਾ ਵਾ, ਕੋਈ ਨੁਮਾਇੰਦਾ ਬਿਠਾਈ ਬਿਠਾ ਬਿਠਾ ਦਿੱਤਾ ਜਾਂਦਾ ਵਾ, ਉਸ ਨੂੰ ਲਾਰਾ ਲਾ ਦੇਣਾ, ਹਾਂਜੀ ਕੱਲ ਆਇਓ, ਪਰਸੋਂ ਆਇਓ, ਤਾਂ ਗੇੜੇ ਲਵਾਏ ਜਾਂਦੇ ਨੇ।
ਮੇਰੇ ਖਿਆਲ ਨਾਲ ਤੁਸੀਂ ਰਿਸ਼ੀ ਨਗਰ ਚ ਰਹਿੰਦੇ ਨਹੀਂ ਭਾਜੀ, ਜਾਂ ਤਾਂ ਤੁਸੀਂ ਕਿਸੇ ਨੂੰ ਪੁੱਛ ਸਕਦੇ ਹੋ। ਸਾਡੇ ਦਫ਼ਤਰ ਕਾਗਜ਼ ਦੇਣ ਨਹੀਂ ਆਣਾ ਪੈਂਦਾ। ਜਿਹਨੇ ਆਧਾਰ ਕਾਰਡ ਅਪਡੇਟ ਕਰਾਣਾ ਹੈ, ਸਾਈਨ ਕਰਾਣੇ ਹੈ, ਉਹ ਸਾਨੂੰ ਫੋਨ ਕਰਦਾ, ਅਸੀਂ ਕਾਗਜ਼ ਲੈਂਦੇ, ਵੀਹ ਮਿੰਟ ਬਾਅਦ ਉਹਦੇ ਘਰੇ ਪਹੁੰਚਾ ਦਿੰਦੇ। ਜਾ ਕੇ ਤੁਸੀਂ ਕਿਸੇ ਵੀ ਏਰੀਆ 'ਚ A B C X Y Devnagar, ਕਿਸੇ ਵੀ ਏਰੀਆ 'ਚ ਕਿਸੇ ਵੀ ਰੈਜ਼ੀਡੈਂਟ ਨੂੰ ਪੁੱਛ ਸਕਦੇ ਹੋ ਕਿ ਮੋਹਰ ਲਵਾਉਣ ਵਾਸਤੇ ਵੇਟ ਕਰਨੀ ਪਈ ਜਾਂ ਤੁਹਾਨੂੰ ਕੰਪਲੇਂਟ ਲਿਖਾਉਣ ਜਾਣਾ ਪਿਆ। ਸਾਡੇ ਗਰੁੱਪ ਬਣੇ ਹੋਏ ਆ, ਫੋਟੋ ਖਿੱਚ ਕੇ ਪਾਉਂਦੇ, ਅਸੀਂ ਕੰਮ ਕਰ ਦਿੰਦੇ ਆ।
ਤੁਸੀਂ ਕਾਫੀ ਸੇਵਾਵਾਂ ਵੀ ਨਿਭਾ ਰਹੇ ਹੋ, ਕਾਫੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਚੁੱਕਿਆ ਹੈ, ਇੱਕ ਨਹੀਂ, ਦੋ ਨਹੀਂ, ਕਾਫੀ, ਮੇਰੇ ਖਿਆਲ ਨਾਲ ਕਾਫੀ ਬੱਚੇ ਨੇ ਜਿਨ੍ਹਾਂ ਤੁਸੀਂ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਦੇ ਕਰੀਬ ਫੀਸ ਵੀ ਦਿੰਦੇ ਹੋ।
ਨਹੀਂ ਨਹੀਂ ਨਹੀਂ, ਮੈਂ ਕੁਝ ਨਹੀਂ ਦਿੰਦਾ ਭਾਜੀ। ਮੇਰੇ ਜਿਹੜੇ ਸਾਥੀ ਕੋਈ ਦੋਸਤ ਹੈ, ਉਹਨਾਂ ਦਾ ਕੋਈ ਜਜ਼ਬਾ ਹੁੰਦਾ ਤਾਂ ਕਿਸੇ ਇੱਕ ਬੱਚੇ ਨੂੰ, ਜੇ ਕੋਈ ਉਹ ਬੱਚੇ ਨੂੰ ਉਹ ਅਡਾਪਟ ਕਰ ਲੈਂਦੇ, ਉਹ ਤਾਂ ਸਾਰੀਆਂ ਐਨਜੀਓ ਕਰਦੀਆਂ ਹੀ ਆ ਜੀ। ਉਹਦੇ 'ਚ ਕੋਈ ਐਸਾ ਨਹੀਂ ਹੈ ਕਿ ਇਲੈਕਸ਼ਨ ਔਰ ਉਹਦਾ ਉਹ ਮੇਰਾ ਇੱਕ ਧਰਮ ਹੈ, ਉਹ ਮੈਂ ਆਪਣਾ ਧਰਮ ਨਿਭਾ ਰਿਹਾ, ਉਹਦੇ ਨਾਲ ਇਲੈਕਸ਼ਨ ਦਾ ਕੋਈ ਮਤਲਬ ਨਹੀਂ ਹੈ।
ਆਪਾਂ ਵਾਰਡ ਨੰਬਰ ਦੀ ਗੱਲ ਕਰ ਲਈਏ, ਤੁਹਾਡੇ ਵਾਰਡ ਦੇ ਵਿੱਚ ਕਿਹੜੀ ਕਿਹੜੀ ਸਮੱਸਿਆਵਾਂ ਜਿਹੜੀ ਤੁਹਾਨੂੰ ਕ੍ਰਿਟੀਕਲ ਲੱਗ ਰਹੀ ਹੈ, ਜਿਹੜੀ ਪਹਿਲ ਦੇ ਆਧਾਰ ਤੇ ਤੁਸੀਂ ਕਰਨਾ ਚਾਹੋਗੇ?
ਤੁਸੀਂ ਦੱਸ ਹੀ ਦਿੱਤੀਆਂ, ਪਾਣੀ ਦੀਆਂ ਪਾਈਪਾਂ ਪੁਰਾਣੀਆਂ, ਸੀਵਰੇਜ ਦੀਆਂ ਪੁਰਾਣੀਆਂ, ਪਾਰਕ ਅਪਡੇਟ ਹੋਣ ਵਾਲੀਆਂ, ਤੁਹਾਨੂੰ ਕਰਕੇ ਦਿਖਾਵਾਂਗੇ।
ਠੀਕ ਹੈ ਜੀ। ਤੇ ਤੁਸੀਂ ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਕੰਮ ਕੀਤਾ ਤਾਂ ਹੀ ਵਿੱਚ ਖੜੇ ਆ, ਆਪਣਾ ਰਿਪੋਰਟ ਕਾਰਡ ਲੈ ਕੇ ਖੜੇ ਆ। ਕਿਰਪਾ ਕਰਕੇ ਵੋਟ ਪਾਓ। ਬਿਨਾਂ ਕੌਂਸਲਰ ਹੋਣ ਦੇ ਵੀ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ, ਤੁਸੀਂ ਖੁਦ ਕਹਿ ਰਹੇ ਹੋ ਕਿ ਏਰੀਆ ਦੇ ਵਿੱਚ ਲੋਕਾਂ ਨੂੰ ਜੇ ਮਿਲੇ ਹੋ ਤਾਂ ਆ ਜਿਹੜੀਆਂ ਗੱਲਾਂ ਤੁਸੀਂ ਦੱਸ ਰਹੇ ਹੋ, ਮੈਂ ਤਾਂ ਤੁਹਾਨੂੰ ਪਹਿਲੀ ਵਾਰ ਸ਼ਾਇਦ ਮਿਲਿਆ, ਮੈਂ ਤਾਂ ਤੁਹਾਨੂੰ ਦੱਸੀਆਂ ਨਹੀਂ ਤੇ ਲੋਕਾਂ ਨੇ ਦੱਸੀਆਂ ਨਾ।
ਤਾਂ ਉਹਨਾਂ ਨੇ ਤੁਹਾਨੂੰ ਜਵਾਬ ਦੇ ਦੇਣਾ ਇੱਕੀ ਤਰੀਕ ਨੂੰ, ਜਦੋਂ ਸ਼ਾਮ ਨੂੰ ਰਿਜ਼ਲਟ ਆਣਾ।
ਆਪਣੇ ਵਾਰਡ ਵਾਰ ਆਪਣਾ ਵਾਰਡ ਨੰਬਰ ਵੀ ਦੱਸ ਦਿਓ ਕੀ ਹੈ।
ਮੇਰਾ ਚੌਂਹਠ ਨੰਬਰ ਵਾਰਡ ਹੈ ਜੀ, ਮੇਰੀ ਵਾਈਫ ਦੇ ਨਾਮ ਤੇ ਟਿਕਟ ਹੈ, ਇੰਦੂ ਸ਼ਾਹ ਦੇ ਨਾਮ ਤੇ। ਦੋ ਨੰਬਰ ਤੇ ਸਾਡਾ ਜਿਹੜਾ ਚੁਣਾਵ ਨਿਸ਼ਾਨ ਜਿਹੜਾ ਹੈ ਝਾੜੂ, ਉਹਦੇ ਦੋ ਨੰਬਰ ਤੇ ਤੁਸੀਂ ਬਟਨ ਦਬਾ ਕੇ ਤੇ ਸਾਡੀ ਮਦਦ ਕਰੋ, ਸਾਨੂੰ ਜਿੱਤ ਪ੍ਰਾਪਤ ਕਰਨ 'ਚ ਸਾਨੂੰ ਸਾਡੀ ਮਦਦ ਕਰੋ।
ਇਹ ਸਨ ਸਾਡੇ ਨਾਲ ਮੌਜੂਦ ਮਨੀਸ਼ਾ ਜੀ, ਜਿਹੜੇ ਕਿ ਅ, ਕੌਂਸਲ ਪਤੀ ਨੇ। ਆਪਾਂ ਗੱਲਬਾਤ ਇਹਨਾਂ ਨਾਲ ਕੀਤੀ ਵਾਰਡ ਨੰਬਰ ਚੌਂਹਠ ਤੋਂ ਔਰ ਕਾਫੀ ਜਿਹੜੇ ਕਿ ਜਿਹੜੇ ਵਾਅਦੇ ਕੀਤੇ ਗਏ ਨੇ, ਇਹਨਾਂ ਵੱਲੋਂ ਇਹੀ ਕਹਿਣਾ ਗਿਆ ਕਿ ਜਿਹੜੇ ਵੀ ਉਮੀਦਾਂ, ਜਿਹੜੀ ਵਾਅਦੇ ਲੋਕਾਂ ਨੇ ਸਾਡੇ ਤੋਂ ਉਮੀਦਾਂ ਲਾਈਆਂ, ਉਸ ਨੂੰ ਖਰਾ ਉਸ ਤੇ ਖਰਾ ਉਤਰਿਆ ਜਾਏਗਾ, ਚਾਹੇ ਉਹ ਸਟਰੀਟ ਲਾਈਟਾਂ ਦੀ ਗੱਲ ਕਰੀ ਜਾਵੇ, ਚਾਹੇ ਪਾਣੀ ਦੀ ਗੱਲ ਕੀਤੀ ਜਾਵੇ, ਚਾਹੇ ਗੱਲ ਕਰਦੇ ਦੀ ਸੀਵਰੇਜ ਦੀ ਗੱਲ ਕੀਤੀ ਜਾਵੇ। ਬਾਕੀ ਹੋਰ ਵੀ ਨਵੇਂ ਲੈ ਕੇ ਹਾਜ਼ਰ ਹੋਵਾਂਗੇ।